ਨਾਮ ਕਲੀ ਮਹੱਲਾ ਤੀਜਾ ਅਨੰਦ ਦੇ ਕੋ ਓੰਕਾਰ ਸਤਗੁਰੂ ਪ੍ਰਸਾਦ ਅਨੰਦ ਪਿਆ ਮੇਰੀ ਮਾਂ ਸਤਗੁਰੂ ਮੈਂ ਪਾਇਆ ਕੋਲੋਂ ਪਾਇਆ ਸਹਿਜ ਸੋਤੀ ਮਨ ਵਜੀਆਂ ਵਾਦਿਆ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਉਣ ਆਈਆ ਸਭ ਦੋ ਪਾਉਂ ਰਾਗ ਹਰੀ ਕੇਰਾ ਮਨ ਜੀ ਨਿਵਾਸਾ ਦਿਨ ਕਿਆ ਨੱਥ ਹੋਆ ਸਤਗੁਰੂ ਮੈ ਪਾਇਆ ਏ ਮਨ ਮੇਰੀਆਂ ਨੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਵਦ ਮੇਰੇ ਦੁੱਖ ਸਭ ਵਿਸਾਰਣਾ ਕੀ ਘਰੋ ਕਰੇ ਤੇਰਾ ਕਾਰਜ ਸਤ ਸਵਾਦਣਾ ਅਬ ਲਗ ਲਾ ਸਮਰੱਥ ਸੁਆਪੀ ਸੋ ਕਿਉ ਮਨ ਹੋ ਵਿਸਾਰ ਕਹੇ ਰਹੋ ਹਰ ਨਾਲੇ ਸਾਥੇ ਸਹੇਬਿਆ ਨਾਹੀ ਕਰਤੇ ਰ ਹਰ ਤਾਂ ਦੇ ਰ ਸਭ ਕਿਛ ਹੈ ਜਿਹ ਦੇ ਜੋ ਆ ਰੇ ਸਦਾ ਸਿਮਤ ਸਲਾਹ ਤੇਰੀ ਨਾਮ ਬਾਣ ਵਸਾਏ ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਕਲੇ ਹੈ ਨਾ ਜੇ ਸੱਚੇ ਸਾਹਿਬ ਗਿਆ ਨਹੀਂ ਕਰਤੇ ਰਹਿ ਸੱਚਾ ਮੇਰਾ ਆਧਾਰੋ ਸਾਚਨਾ ਮੇਰਾ ਆਧਾਰ ਮੇਰਾ ਜਿੰਨ ਕੋખા ਸਾਧ ਗਵਾਇਆ ਕਰ ਸ਼ਾਂਤ ਸੁਖ ਬਣ ਆਏ ਵਸਿਆ ਜਿਨ ਇੱਛਾ ਸਭ ਪੂਰਾਈਆ ਤਾ ਕੁਰਬਾਨ ਕਿ ਤਾ ਕੁਰ ਵਿੱਚ ਹਾਂ ਜਿਸ ਨਹੀਂ ਆਏ ਗੜਿਆ ਹੈ ਨਾ ਜੇ ਤੁਸੋਂ ਹੋ ਸਤਿ ਸਭ ਕਰ ਹੋ ਪਿਆਰੋ ਸੱਚਾ ਨਾ ਮੇਰਾ ਆਦਾਰੋ ਬਾਜੀ ਪੰਜਵਰਤਿਤ ਕਰ ਸੁਭਾਗੈ ਕਰਸ ਭਾਗੈ ਸੁਭਾਗੈ ਸੁਭਾਗੈ ਜਿਤ ਕਰ ਤਾਰਿਆ ਪੰਜ ਤੂ ਦਰਵਾਸ ਜਿਤੇ ਕਾਲ ਕੰਤ ਤੁਮਾਰਿਆ ਦੁਰ ਕਰਮ ਪਾਇਆ ਸੁਜੇ ਤਕੋਸੇ ਨਾਮ ਹਰ ਕਹਿਲਾਤੇ ਹੇ ਨਾਨਕ ਤੈ ਸੁਖੋਆ ਤੇ ਕਰਿ ਅਨਹਦਵਾਜੀ ਅਨਤ ਸੁਡੋ ਬਟਿ ਪਾਕੀ ਹੋ ਸਗਲ ਮਨੋਰਥ ਪੂਰੇ ਪਾਤ੍ਰਮਹੰਸ ਪ੍ਰਭ ਪਾਇਆ ਉਤਰੇ ਸਗਲ ਵੇ ਸੂਰੇ ਮੁਖ ਰੋਗ ਸਭ ਤਾਪ ਉਤਰੇ ਸੁਣੀ ਸੱਚੀ ਬਾਣੀ ਸੰਤਾਂ ਜਨ ਪਏ ਸਰਬ ਸੂਰੇ ਗੁਰੇ ਜਾਣੀ ਹੁਣ ਤੇ ਪੁਨੀਤ ਕਹਤੇ ਬਵੈਤ ਸਤਗੁਰ ਰਹਾ ਪਰਪੂਰੇ ਜਿਵੰਤ ਰਣਪੁਰ ਚਰਨ ਲਾ ਕੇ ਬਾਝੇ ਅਨ ਹਦੂਰੇ ਹਮੜ ਗੁਰ ਕਾਣੀ ਸੰਗਾਵਾ ਦਾ ਧਰਮ ਬਹੱਤ ਉਸ ਰਾਗਾਈ ਨਾਇ ਆਖਿ ਲੈ ਸਗਲ ਜਗਤ ਆ ਬੁਰਿਆ ਆਇਆ ਬੱਚ ਕਰਮ ਦੂਰ ਉਹ ਕਰਨੀ ਆਪ ਆਪਣੀ ਕੇ ਨੇ ਰਕੇ ਦੂਰ ਕਿਨੇ ਰੋ ਸਹਾਇਆ ਗਏ ਮੁਸਕਤਾਂ ਰਾਤ ਤੇ ਮੁਕੇ ਜਲੇ ਕੇਤੀ ਛੁੱਟੀ ਵਾ ਜੀਨਾ ਰੋ ਸਹਾਇਆ ਗਏ ਮੁਸਕਤਾਂ ਸੁਨੀਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ